ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਗੱਲ ਅਗਲੇ 5 ਦਿਨਾਂ ਦੀ ਕਰਾਂਗੇ। ਮੌਸਮ ਪੰਜਾਬ ਅਤੇ ਨਾਲ ਲੱਗਦੇ ਖੇਤਰਾਂ ਦਾ ਕਿਵੇਂ ਦਾ ਰਹਿ ਸਕਦਾ ਹੈ, ਅਪਡੇਟ ਜਿਹੜੀ ਤੁਹਾਡੇ ਨਾਲ ਸਾਂਝੀ ਕਰਾਂਗੇ। ਇਸ ਲਈ ਦੀਆਂ ਲਾਈਵ ਤੇ ਤਾਜ਼ਾ ਸੈਟਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਜਿਵੇਂ ਕਿ ਅਸੀਂ ਤੁਹਾਨੂੰ ਸਵੇਰੇ ਅਪਡੇਟ ਦਿੱਤੀ ਸੀ ਕਿ ਇੱਕ ਹਲਕੀ western disturbance ਜਿਹੜੀ ਕਿ ਅੱਜ ਰਾਤ ਜਿਹੜੀ ਆ ਮੈਦਾਨਾਂ ਦੇ ਵਿੱਚ ਗੁਜ਼ਰ ਰਹੀ ਹੈ। ਸਕਰੀਨ ਤੇ ਦੇਖ ਸਕਦੇ ਹਾਂ, ਹਲਕੀ ਬੱਦਲਵਾਈ ਕਿਤੇ ਕਿਤੇ ਕੁਝ ਥਾਵਾਂ ਤੇ ਐਂਟਰ ਕਰ ਚੁੱਕੀ ਹੈ। ਸੋ ਇਹ ਸਿਸਟਮ ਕੋਈ ਬਹੁਤਾ ਪ੍ਰਭਾਵ ਮੈਦਾਨਾਂ ਦੇ ਵਿੱਚ ਨਹੀਂ ਪਾਵੇਗਾ, ਕਿਤੇ ਕਿਤੇ ਹਲਕੀ ਕਣੀਆਂ ਦੇ ਆਸਾਰ ਹੋਣਗੇ। ਇਸ ਤੋਂ ਇਲਾਵਾ ਜੇਕਰ ਆਪਾਂ ਅੱਗੇ ਵਧਦੇ ਹਾਂ, ਅੱਜ 5 ਜਨਵਰੀ ਆ ਤੇ 10 ਜਨਵਰੀ ਤੱਕ ਦੇ ਮੌਸਮ ਦੀ ਆਪਾਂ ਗੱਲ ਕਰਦੇ ਹਾਂ ਤੇ ਆਉਂਦੇ ਜਿਹੜੇ 4-5 ਦਿਨ ਨੇ ਠੰਡੇ ਹੋਣ ਵਾਲੇ ਨੇ। ਠੰਡ ਦਾ ਜ਼ਬਰਦਸਤ ਜਿਹੜਾ ਅਟੈਕ ਵੇਖਣ ਨੂੰ ਮਿਲੇਗਾ ਅੱਜ 5 ਜਨਵਰੀ ਤੋਂ ਬਾਅਦ। ਅੱਜ ਕਿਉਂਕਿ ਕਾਫੀ ਖੇਤਰਾਂ ਦੇ ਵਿੱਚ ਧੁੱਪ ਵੀ ਲੱਗੀ ਹੈ ਦਿਨ ਵੇਲੇ, ਜਿਹਦੇ ਸਦਕਾ ਅੱਜ ਜਿਹੜਾ ਟੈਂਪਰੇਚਰ ਹੈ ਉਹ ਲਗਭਗ ਕੁਝ ਖੇਤਰਾਂ ਦੇ ਵਿੱਚ 16 17 ਤੋਂ ਵੀ ਪਾਰ ਕਰ ਗਏ, 18 ਡਿਗਰੀ ਦੇ ਆਸ-ਪਾਸ ਦਰਜ ਹੋਏ ਤੇ ਕੁਝ ਖੇਤਰਾਂ ਦੇ ਵਿੱਚ ਅੱਜ ਕੋਲਡ ਡੇ ਵੀ ਲੱਗੇ। ਕੱਲ੍ਹ ਜ਼ਮੀਨੀ ਪੱਧਰ 'ਤੇ ਬਹੁਤੇ ਖੇਤਰਾਂ ਦੇ ਵਿੱਚ ਧੁੰਦ ਜਿਹੜੀ ਆ ਵੇਖਣ ਨੂੰ ਮਿਲ ਸਕਦੀ ਆ, ਕਿਉਂਕਿ ਧੁੰਦ ਉੱਪਰਲੇ ਪੱਧਰ 'ਤੇ ਛਾਈ ਹੁੰਦੀ ਸੀ, ਹੁਣ ਉਹ ਗਰਾਊਂਡ 'ਤੇ ਆਏਗੀ। ਕੱਲ੍ਹ ਬਹੁਤੇ ਖੇਤਰਾਂ ਦੇ ਵਿੱਚ ਧੁੰਦ ਦੀ ਚਾਦਰ ਪੈਰ ਪਸਾਰੇਗੀ, ਭਾਵੇਂ ਉਹ ਪੰਜਾਬ ਦੇ ਖੇਤਰ ਹੋਣ, ਹਰਿਆਣਾ, ਰਾਜਸਥਾਨ, ਯੂਪੀ, ਬੰਗਾਲ ਤੱਕ ਧੁੰਦ ਦੀ ਚਾਦਰ ਛਾ ਸਕਦੀ ਹੈ। ਇਸ ਲਈ ਕੱਲ੍ਹ ਜਿਹੜੇ ਲੋਕ ਸਫ਼ਰ ਕਰਨਗੇ ਆਪਣਾ ਵਿਸ਼ੇਸ਼ ਤੌਰ 'ਤੇ ਇਹਤਿਆਤ ਨਾਲ ਚੱਲਣ ਅਤੇ ਆਪਣਾ ਵਿਸ਼ੇਸ਼ ਤੌਰ 'ਤੇ ਧਿਆਨ ਰੱਖਣ। 6, 7, 8 ਇਹਨਾਂ ਦਿਨਾਂ ਦੇ ਵਿੱਚ ਧੁੰਦ ਵਾਲੇ ਦਿਨ ਹੋ ਸਕਦੇ ਨੇ ਅਤੇ ਦੁਪਹਿਰ ਬਾਅਦ ਸੂਰਜ ਚਮਕੇਗਾ। ਕੱਲ੍ਹ ਵੀ ਸੂਰਜ ਚਮਕੇਗਾ, ਕੱਲ੍ਹ ਵੀ ਧੁੱਪ ਲੱਗਣ ਦੇ ਆਸਾਰ ਹੋਣਗੇ, ਪਰਸੋਂ ਵੀ। ਅਤੇ 8, 9 ਦੇ ਆਸ-ਪਾਸ ਜਿਹੜਾ ਆ ਕੋਹਰਾ ਪੈਣ ਦੇ ਆਸਾਰ ਬਣ ਰਹੇ ਨੇ। ਧੁੰਦ ਦੇ ਨਾਲ ਕਿਤੇ ਕਿਤੇ ਕੁਛ ਖੇਤਰਾਂ ਦੇ ਵਿੱਚ ਕੋਹਰਾ ਪਏਗਾ, ਪੰਜਾਬ ਦੇ ਵੀ, ਹਰਿਆਣਾ, ਰਾਜਸਥਾਨ ਦੇ ਵੀ। ਅਤੇ 10 ਤਰੀਕ ਤੱਕ ਮੋਟੇ ਤੌਰ 'ਤੇ ਆਪਾਂ ਕਹੀਏ ਤਾਂ ਸਿਸਟਮ ਕੋਈ ਤਗੜਾ ਆ ਨਹੀਂ ਰਿਹਾ ਜਿਹੜਾ ਕਿ ਵੱਡੇ ਪੱਧਰ 'ਤੇ ਮੀਂਹ ਝੱਖੜ ਲਵਾਵੇ। ਜਿਹੜਾ ਮੀਂਹ ਵਾਲਾ ਸਿਸਟਮ ਹਾਲੇ ਸਾਡੀ ਕਿਆਸ ਰਾਈਆਂ ਮੁਤਾਬਕ 15, 16, 17 ਦੇ ਆਸ-ਪਾਸ ਜਿਹੜਾ ਆਉਂਦਾ ਜਾਪ ਰਿਹਾ। ਹਾਲਾਂਕਿ ਉਸ ਤੋਂ ਪਹਿਲਾਂ ਵੀ ਇੱਕ ਸਿਸਟਮ ਆ ਰਿਹਾ 10, 11, 12 ਦੇ ਲਾਗੇ ਛਾਗੇ, ਉਹ ਕਿੰਨਾ ਕੁ ਪ੍ਰਭਾਵ ਪਾਉਂਦਾ ਇਹ ਮੌਕਾ 'ਤੇ ਜਿਹੜਾ ਆ ਆਪਾਂ ਅਪਡੇਟ ਤੁਹਾਡੇ ਨਾਲ ਸਾਂਝੀ ਕਰਾਂਗੇ। 15 ਤੋਂ ਬਾਅਦ ਵਾਲਾ ਸਿਸਟਮ ਹੈ ਜਿਹੜਾ ਉਹ ਹਲਕੇ ਤੋਂ ਲੈ ਕੇ ਦਰਮਿਆਨੇ ਮੀਂਹ ਲਵਾ ਸਕਦਾ ਹੈ ਪੰਜਾਬ, ਹਰਿਆਣਾ, ਰਾਜਸਥਾਨ ਦੇ ਵਿੱਚ ਵੱਡੇ ਪੱਧਰ 'ਤੇ, ਅਤੇ ਉਹਦੇ ਬਾਰੇ ਅਪਡੇਟ ਜਿਹੜੀ ਤੁਹਾਨੂੰ ਲਾਗੇ ਜਾ ਕੇ ਤੁਹਾਨੂੰ ਜਾਣਕਾਰੀ ਜਿਹੜੀ ਆ ਸਾਂਝੀ ਕੀਤੀ ਜਾਵੇਗੀ। 10 ਜਨਵਰੀ ਤੱਕ ਦੀ ਜੇਕਰ ਆਪਾਂ ਅਲਰਟ ਦੇਖਦੇ ਹਾਂ, ਤੁਹਾਡੇ ਨਾਲ ਜਿਹੜੀ ਆ ਤਾਜ਼ਾ ਅਪਡੇਟ ਸਾਂਝੀ ਕਰ ਦਿੰਦੇ ਹਾਂ ਜੋ ਅੱਜ ਜਾਰੀ ਕੀਤੀ ਆ ਭਾਰਤੀ ਮੌਸਮ ਵਿਭਾਗ ਵੱਲੋਂ। ਲਗਾਤਾਰ ਅਲਰਟ ਹੈ ਜਿਹੜੇ ਜਾਰੀ ਕੀਤੇ ਜਾ ਚੁੱਕੇ ਨੇ ਡੈਂਸ ਫੌਗ ਦੇ ਅਤੇ ਕੋਲਡ ਵੇਵ ਦੇ। ਸੀਤ ਲਹਿਰ ਚੱਲਦੀ ਰਹੇਗੀ, ਇਹਦੇ ਵਿੱਚੋਂ ਕੋਈ ਦੋ ਰਾਏ ਨਹੀਂ ਆ। ਠੰਡੀਆਂ ਖੁਸ਼ਕ ਹਵਾਵਾਂ ਚੱਲ ਰਹੀਆਂ ਨੇ, ਚੱਲਦੀਆਂ ਰਹਿਣਗੀਆਂ ਅਤੇ ਖੇਤਰੀ ਦੇ ਵਿੱਚ ਯਾਨੀ ਕਿ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਸੰਘਣੀ ਧੁੰਦ ਜਿਹੜੀ ਆ ਵੇਖਣ ਨੂੰ ਮਿਲ ਸਕਦੀ ਹੈ ਅਗਲੇ 4-5 ਦਿਨਾਂ ਤੱਕ। ਇਸ ਬਾਬਤ ਅਲਰਟ ਹੈ ਜਿਹੜੇ ਜਾਰੀ ਕੀਤੇ ਜਾ ਚੁੱਕੇ ਨੇ। ਧੰਨਵਾਦ, ਸ਼ੁਕਰੀਆ।